डीसी दे अड़ियल रवैये खिलाफ़ फाजिलका पत्रकार सीएम मान कोल दर्ज करवा अपना विरोध डीसी दे रवैये खिलाफ पत्रकारा ने जिला पदरी मीटिंग करके दिखाई एकजुटता जिला फाज़िलका अंदर जिले की डिप्टी कमिश्नर वलों पत्रकारा खिलाफ़ अपनाए जा रहे अड़ियल रवैये लैके अज स्थानक लाला सुनाम राय मेमोरियल हाल विखे जिला पदरी पत्रकारा एक आम मीटिंग की गई इस मीटिंग की अगवाई सीनियर पत्रकार संजीव चाम ਪਰ ਫੁੱਲ ਨਾਗਪਾਲ, ਸੁਰਿੰਦਰ ਗੁਇਲ, ਪਰਮਜੀਤ ਤਾਬਾ, ਮਲਕੀਤ ਸਿੰਘ ਟੋਨੀ ਛਾਬੜਾ, ਰਾਜੀਵ ਰਹਿਜਾ ਅਤੇ ਰਜਨੀ ਸ਼ਰਵੀ ਨੇ ਕੀਤੀ। ਜ਼ਿਲ੍ਹਾ ਫਾਜ਼ਿਲਕਾ ਦੀ ਡਿਪਟੀ ਕਮਿਸ਼ਨਰ ਵੱਲੋਂ ਪੱਤਰਕਾਰਾਂ ਖਿਲਾਫ ਅਪਣਾਏ ਜਾ ਰਹੇ ਅੜੀਲ ਰਵੱਈਏ ਨੂੰ ਲੈ ਕੇ ਹੋਏ ਫੈਸਲੇ ਬਾਰੇ ਜਾਣਕਾਰੀ ਦਿੰਦਿਆਂ ਆਗੂਆਂ ਨੇ ਦੱਸਿਆ ਕਿ ਫਾਜ਼ਿਲਕਾ ਜ਼ਿਲ੍ਹੇ ਅੰਦਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਪਹੁੰਚ ਰਹੇ ਹਨ ਅਤੇ ਉਨ੍ਹਾਂ ਕੋਲ ਫਾਜ਼ਿਲਕਾ ਦਾ ਪੱਤਰਕਾਰ ਪਾਈਚਾਰਾ ਫਾਜ਼ਿਲਕਾ ਦੀ ਡਿਪਟੀ ਕਮਿਸ਼ਨਰ ਤੇ ਰਵੱਈਏ ਦਾ ਵਿਰੋਧ ਦਰਜ ਕਰਵਾਇਆ ਜਾਵੇਗਾ ਉਨਾ ਕਿਹਾ ਕਿ ਜੇਕਰ ਸੀਐਮ ਮਾਨ ਡਿਪਟੀ ਕਮਿਸ਼ਨਰ ਦੇ ਅੜੀਲ ਰਵਈਏ ਤੇ ਕੋਈ ਸਖਤ ਐਕਸ਼ਨ ਨਹੀਂ ਲੈਂਦੇ ਤਾਂ ਪੱਤਰਕਾਰ ਆਪਣੀ ਅਗਲੇ ਸੰਕਰਸ਼ ਲਈ ਰਣਨੀਤੀ ਤਿਆਰ ਕਰਨਗੇ ਅੱਜ ਦੀ ਮੀਟਿੰਗ ਵਿੱਚ ਇਹ ਵੀ ਫੈਸਲਾ ਕੀਤਾ ਗਿਆ ਕਿ ਜ਼ਿਲ੍ਹਾ ਫਾਜ਼ਿਲਕਾਨਾਲ ਸੰਬੰਧਿਤ ਸੱਤਾਧਿਰ ਦੇ ਵਿਧਾਇਕਾਂ ਨੇ ਜੇਕਰ ਡੀਸੀ ਦੇ ਆਮ ਲੋਕਾਂ ਵੱਖ-ਵੱਖ ਯੂਨੀਅਨਾਂ ਦੇ ਨੁਮਾਇੰਦਿਆਂ ਅਤੇ ਪੱਤਰਕਾਰਾਂ ਪ੍ਰਤੀ ਅਪਣਾਏ ਜਾ ਰਹੇ ਅੜੀਲ ਰਵਈਏ ਦਾ ਨੋਟਿਸ ਨਾਲ ਲਿਆਤਾ ਪਵਿਕ ਵਿੱਚ ਉਹਨਾਂ ਦਾ ਵੀ ਵਿਰੋਧ ਕਰਨ ਬਾਰੇ ਵਿਚਾਰ ਚਰਚਾ ਕੀਤੀ ਜਾਵੇਗੀ ਅੱਜ ਪੂਰੇ ਜ਼ਿਲ੍ਹੇ ਭਰ ਦੇ ਪੱਤਰਕਾਰਾਂ ਵੱਲੋਂ ਇੱਕ ਇਹ ਮੀਟਿੰਗ ਕੀਤੀ ਗਈ ਹੈ ਔਰ ਖੁਸ਼ੀ ਦੀ ਗੱਲ ਇਹ ਹੈ ਕਿ ਸਰਵਰ ਖੂਈਆਂ ਤੋਂ ਲੈ ਕੇ ਜਲਾਲਾਬਾਦ ਤੱਕ ਮੰਡੀ ਲਾਧੂਕਾ ਮੰਡੀ ਕਬਾਇਆ ਮੰਡੀ ਅਰਨੀਵਾਲਾ ਪੱਲੂਆਣਾ ਅਬੌਰ ਫਾਜ਼ਲਕਾਦੇ ਲਗਭਗ 70 ਦੇ ਕਰੀਬ ਜਿਹੜੇ ਪੱਤਰਕਾਰ ਨੇ ਉਹ ਇੱਥੇ ਸ਼ਾਮਲ ਹੋ ਕੇ ਉਹਨਾਂ ਨੇ ਆਪਣੀ ਏਕਤਾ ਦਾ ਸਬੂਤ ਦਿੱਤਾ ਹੈ ਅੱਜ ਦੀ ਇਸ ਮੀਟਿੰਗ ਦੇ ਵਿੱਚ ਪੱਤਰਕਾਰਾਂ ਨੂੰ ਆ ਰਹੀਆਂ ਸਮੱਸਿਆਵਾਂ ਤੇ ਜਿਹੜੀ ਇਹ ਉਹ ਗੱਲਬਾਤ ਕੀਤੀ ਗਈ ਹੈ ਉਹ ਸਤਾਨਕ ਪੱਧਰ ਤੋਂ ਲੈ ਕੇ ਕਮਾਂਤਰੀ ਪੱਧਰ ਤੱਕ ਜਿਹੜਾ ਹੈਗਾ ਕਿ ਜਿਹੜੇ ਪੱਤਰਕਾਰ ਗਰਾਊਂਡ ਦੇ ਵਿੱਚ ਕੰਮ ਕਰਦੇ ਨੇ ਲੋਕ ਆਵਾਜ਼ ਨੂੰ ਬੁਲੰਦ ਕਰਦੇ ਨੇ ਉਹਨਾਂ ਨੂੰ ਕਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਕਈ ਧਮਕੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ ਕਈ ਤਰ੍ਹਾਂ ਦਾ ਜਿਹੜਾ ਹੈਗਾ ਉਹਨਾਂ ਨੂੰ ਇਸ ਤਰ੍ਹਾਂ ਦਾ ਸਮੱਸਿਆਵਾਂ ਔਰ ਪੱਤਰਕਾਰਾਂ ਨੇ ਇੱਕ ਜੁਟਤਾ ਦਿਖਾਉਂਦਿਆ ਕਿਹਾ ਹੈ ਕਿ ਕਿਸੇ ਵੀ ਪੱਤਰਕਾਰ ਨਾਲ ਜੇਕਰ ਵਧੇਚੀ ਹੋਏਗੀ ਤਾ ਉਹ ਇੱਕ ਮੁੱਠ ਹੋ ਕੇ ਉਹਦਾ ਸਾਹਮਣਾ ਕਰਨਗੇ ਔਰ ਕਿਸੇ ਵੀ ਪੱਤਰਕਾਰ ਤੇ ਨਜਾਇਜ਼ ਤੌਰ ਤੇ ਵਦੀਕੀ ਸੈ ਨਹੀਂ ਕਰਨਗੇ ਔਰ ਇਸ ਤੋਂ ਇਲਾਵਾ ਇੱਕ ਜਿਹੜਾ ਅਹਿਮ ਮੁੱਦਾ ਸੀ ਕਿ ਜ਼ਿਲ੍ਹਾ ਫਾਜ਼ਿਲਕਾ ਦੀ ਜਿਹੜੇ ਡਿਪਟੀ ਕਮਿਸ਼ਨਰ ਹੈ ਮੈਡਮ ਅਮਰਪ੍ਰੀਤ ਕੌਰ ਸੰਧੂ ਜਿਹੜੀ ਹੈ ਉਹਨਾਂ ਦਾ ਜਿਹੜਾ ਵਿਹਾਰ ਹੈ ਉਹ ਪੱਤਰਕਾਰਾਂ ਪ੍ਰਤੀ ਆਮ ਲੋਕਾਂ ਪ੍ਰਤੀ ਆਪਣੇ ਜ਼ਿਲ੍ਹੇ ਦੇ ਜਿਹੜੀ ਜਨਤਾ ਪ੍ਰਤੀ ਉਹ ਅੜੀਅਲ ਹੈ ਉਹਦਾ ਅੜੀਅਲ ਰਵਈਏ ਕਰਕੇ ਉਹ ਆਮ ਲੋਕਾਂ ਦੀ ਗੱਲ ਦੂਰ ਦੀ ਹੈ ਉਹ ਆਪਣੇ ਦਫ਼ਤਰ ਦੇ ਵਿੱਚ ਪੱਤਰਕਾਰਾਂ ਨੂੰ ਵੀ ਐਂਟਰ ਨਹੀਂ ਹੋਣ ਦਿੰਦੀ ਇਸ ਕਰਕੇ ਕਿ ਪੱਤਰਕਾਰਾਂ ਨੇ ਸਟੈਂਡ ਲਿਆ ਹੈ ਕਿ ਆਉਣ ਵਾਲੇ ਹਫ਼ਤੇ ਦੇ ਵਿੱਚ ਸਾਡੇ ਪੰਜਾਬ ਦੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਆ ਰਹੇ ਨੇ ਔਰ ਡੀਸੀ ਦੇ ਖਿਲਾਫ ਵਿਰੋਧ ਦਰਜ ਕਰਾਇਆ ਜਾਵੇਗਾ ਕਿਉਂਕਿ ਪੰਜਾਬ ਦੀ ਸਰਕਾਰ ਨੇ ਲੋਕਾਂ ਨੂੰ ਸਹੂਲਤਾ ਦੇਣ ਵਾਸਤੇ ਪੰਜਾਬ ਦੀ ਸਰਕਾਰ ਨੇ ਲੋਕਾਂ ਦੇ ਮਸਲੇ ਹੱਲ ਕਰਨ ਵਾਸਤੇ ਜਿਹੜਾ ਉਹਨਾਂ ਨੂੰ ਜੇਕਰ ਡਿਪਟੀ ਕਮਿਸ਼ਨਰ ਲਾਇਆ ਹੈ ਤਾਂ ਫਿਰ ਉਹ ਲੋਕਾਂ ਦੀਆਂ ਸਮੱਸਿਆਵਾਂ ਹੱਲ ਕਰਨ ਦੀ ਬਜਾਏ ਉਲਟਾ ਜਿਹੜਾ ਹੈਗਾ ਉਹ ਲੋਕਾਂ ਨੂੰ ਪਰੇਸ਼ਾਨ ਕਰ ਰਹੀ ਹੈ ਉਹ ਲੋਕਾਂ ਨੂੰ ਕਈ ਤਰ੍ਹਾਂ ਦੇ ਜਿਹੜਾ ਹੈਗਾ ਉਹ ਸਮੱਸਿਆਵਾਂ ਦੇ ਵਿੱਚ ਖੁਦ ਪਾ ਰਹੀ ਹੈ ਇਸ ਕਰਕੇ ਪੱਤਰਕਾਰਾਂ ਨੇ ਇੱਕ ਸਾਂਝਾ ਸਰਬਸੰਤੀ ਦੇ ਨਾਲ ਫੈਸਲਾ ਕੀਤਾ ਹੈ ਜ਼ਿਲ੍ਹਾ ਫਾਜ਼ਿਲਕਾ ਦੇ ਪੂਰੇ ਸਮੁੱਚੇ ਪੱਤਰਕਾਰਾਂ ਨੇ ਕਿ ਅਸੀਂ ਜਿਹੜਾ ਆਪਣਾ ਵਿਰੋਧ ਅਸੀਂ ਸੀਐਮ ਸਾਹਿਬ ਦਾ ਬਿਲਕੁਲ ਵਿਰੋਧ ਨਹੀਂ ਕਰਾਂਗੇ ਪਰ ਆਪਣਾ ਪੱਤਰਕਾਰਾਂ ਦਾ ਡੀਸੀ ਦੇ ਅੜੀਅਲ ਰਵਈਏ ਦਾ ਜਿਹੜਾ ਵਿਰੋਧ ਹੈ ਉਹ ਸੀਐਮ ਸਾਹਿਬ ਕੋਲ ਅਸੀਂ ਦਰਜ ਕਰਾਵਾਂਗੇ ਅਸੀਂ ਇਹ ਵੀ ਨੋਟਿਸ ਵਿੱਚ ਲਿਆਵਾਂਗੇ ਕਿ ਜਿਹੜੇ ਸਾਡੇ ਜ਼ਿਲ੍ਹਾ ਫਾਜ਼ਿਲਕਾ ਨਾਲ ਸੰਬੰਧਿਤ ਹਲਕੇ ਦੇ ਵਿਧਾਇਕ ਨੇ ਉਹ ਇਸ ਦਾ ਨੋਟਿਸ ਲੈਣ ਜੇਕਰ ਪ੍ਰਵੇਖ ਵਿੱਚੋਂ ਇਸ ਗੱਲ ਦਾ ਨੋਟਿਸ ਨਹੀਂ ਲੈਣਗੇ ਤਾਂ ਸਮੂਹ ਪੱਤਰਕਾਰ ਭਾਈਚਾਰਾ ਉਹਨਾਂ ਪ੍ਰਤੀ ਵੀ ਆਪਣੀ ਨਵੀਂ ਰਣਨੀਤੀ ਤਿਆਰ ਕਰਨ ਲਈ ਮਜਬੂਰ ਹੋਵੇਗਾ ਇਸ ਲਈ ਸੀਐਮ ਸਾਹਿਬ ਮੰਡੀ ਅਰਨੀ ਵਾਲਾ ਦੇ ਵਿੱਚ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਜਿੱਥੇ ਵੀ ਆਉਣਗੇ ਡੀਸੀ ਮੈਡਮ ਦਾ ਜਿਹੜਾ ਅੜੀਅਲ ਰਵਈਆ ਹੈ ਉਸ ਅੜੀ ਵਾਲੇ ਰਵੱਈਏ ਨੂੰ ਠੀਕ ਕਰਨ ਵਾਸਤੇ ਅੜੀ ਵਾਲੇ ਰਵੱਈਏ ਨੂੰ ਜਿਹੜਾ ਹੈਗਾ ਕਿ ਉਹ ਲੋਕਾਂ ਨੂੰ ਸਹੀ ਪੇਸ਼ ਆਵੇ ਉਹਦੇ ਵਾਸਤੇ ਅੱਜ ਫੈਸਲਾ ਕੀਤਾ ਗਿਆ ਔਰ ਅੱਜ ਇੱਕ ਐ ਫੈਸਲਾ ਵੀ ਕੀਤਾ ਗਿਆ ਕਿ ਪੂਰੇ ਜ਼ਿਲ੍ਹਾ ਫਾਜ਼ਿਲਕਾ ਦੇ ਪੱਤਰਕਾਰਾਂ ਨੂੰ ਇੱਕ ਲੜੀ ਦੇ ਵਿੱਚ ਪਰੋਣ ਵਾਸਤੇ ਇੱਕ ਡਿਸਟ੍ਰਿਕਟ ਜਿਹੜਾ ਪੱਤਰਕਾਰ ਇਹ ਕਲੱਬ ਜਿਹੜਾ ਹੈਗਾ ਹੈ ਉਹ ਪ੍ਰੈਸ ਕਲੱਬ ਜਿਹੜਾ ਉਹਦਾ ਸੰਗਠਨ ਕੀਤਾ ਗਿਆ ਹੈ ਔਰ ਇਹ ਕਲੱਬ ਜਿਹੜਾ ਹੈ ਹਰ ਵਕਤ ਪੱਤਰਕਾਰਾਂ ਦੇ ਅੰਗ ਸੰਗ ਖੜਨ ਵਾਸਤੇ ਉਹਨਾਂ ਦੇ ਨਾਲ ਖੜੇਗਾ ਔਰ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਸਿਵਲ ਪ੍ਰਸ਼ਾਸਨ ਨੂੰ ਪੁਲਿਸ ਪ੍ਰਸ਼ਾਸਨ ਨੂੰ ਕਿ ਜੇਕਰ ਉਹ ਪੱਤਰਕਾਰਾਂ ਦੀ ਡਿਗਨਿਟੀ ਨੂੰ ਨਾ ਆਏਗਾ ਪੱਤਰਕਾਰਾਂ ਨੂੰ ਪੱਤਰਕਾਰ ਨਾ ਸਮਝੇਗਾ ਲੋਕਤੰਤਰ ਦਾ ਚੌਥਾ ਸਾਮਾ ਪੱਤਰਕਾਰ ਫਿਰ ਹੁਣ ਪੱਤਰਕਾਰ ਬਰਦਾਸ਼ਤ ਨਹੀਂ ਕਰਨਗੇ ਕਿਸੇ ਵੀ ਕੀਮਤ ਤੇ ਕਿ ਜਿਸ ਤਰ੍ਹਾਂ ਪਹਿਲਾਂ ਵੀ ਇੱਥੇ ਡਿਪਟੀ ਕਮਿਸ਼ਨਰ ਰਹਿ ਕੇ ਗਏ ਨੇ 2011 ਤੋਂ ਜਿਲ੍ਹਾ ਫਾਜ਼ਿਲਕਾ ਜਿਹੜਾ ਬਣਿਆ ਹੋਇਆ ਹੈ ਅੱਜ ਤੱਕ ਕਿਸੇ ਵੀ ਡੀਸੀ ਨਾਲ ਕਿਸੇ ਵੀ ਅਫੀਸਰ ਦੇ ਨਾਲ ਇਸ ਤਰ੍ਹਾਂ ਦਾ ਜਿਹੜਾ ਵਿਹਾਰ ਹੈ ਉਹ ਪੱਤਰਕਾਰਾਂ ਨੂੰ ਸਾਹਮਣਾ ਨਹੀਂ ਕਰਨਾ ਪਿਆ ਪਰ ਇਹ ਪਹਿਲੀ ਮੈਡਮ ਸਾਹਿਬਾ ਹੈ ਕਿ ਜਿਹੜੀ ਪੱਤਰਕਾਰਾਂ ਨੂੰ ਗਲਤ ਪੇਸ਼ ਆ ਰਹੀ ਹੈ ਇਸ ਦੇ ਨਤੀਜੇ ਵੀ ਇਹਨੂੰ ਜਿਹੜੇ ਪਵਿੱਖ ਦੇ ਵਿੱਚ ਉਹ ਮਾੜੇ ਭੁੱਤਦੇ ਪੈਣਗੇ ਇਹਦੇ ਜਿਹੜੇ ਅਰ ਦਫਤਰ ਦੇ ਵਿੱਚ ਜਿਸ ਤਰ੍ਹਾਂ ਦਾ ਜਿਹੜਾ ਕੁਝ ਚੱਲ ਰਿਹਾ ਸਾਰਾ ਚੋਰ ਬਜਾਰੀ ਚੱਲ ਰਹੀ ਹੈ ਰਿਸ਼ਤ ਖੋਰੀ ਚੱਲ ਰਹੀ ਹੈ ਉਹਨੂੰ ਵੱਡੇ ਪੱਧਰ ਤੇ ਪਹਿਲਾਂ ਵੀ ਪੱਤਰਕਾਰ ਜਿਹੜੇ ਨੰਗਾ ਕਰ ਰਹੇ ਨੇ ਪਰ ਹੁਣ ਵੱਡੇ ਪੱਧਰ ਤੇ ਨੰਗਾ ਕਰਨਗੇ ਕਿ ਕਿਸ ਤਰ੍ਹਾਂ ਜਿਹੜੇ ਇੱਥੇ ਉਹ ਕਾਲੇ ਤੰਦੇ ਹੋ ਰਹੇ ਨੇ ਸੋ ਅਸੀਂ ਸੀਐਮ ਸਾਹਿਬ ਦੇ ਕੋਲ ਆਪਣਾ ਜਿਹੜਾ ਸੂ ਪੱਤਰਕਾਰ ਉਹ ਰੋ ਰੋ ਦਰਜ ਕਰਾਣ ਦੇ ਮੀਟਿੰਗ ਹੋਈ ਸੀਗੀ ਬਹੁਤ ਸਾਰੇ ਇਸ਼ੂ ਸੀਗੇ ਸਭ ਵੱਡੇ ਇਸ਼ੂ ਸੀਗੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ ਤੇ ਪੁਲਿਸ ਅਧਿਕਾਰੀ ਨੇ ਇਹਨਾਂ ਤੋਂ ਬਹੁਤ ਸਮੱਸਿਆਵਾਂ ਆ ਰਹੀਆਂ ਸੀ ਅੱਜ ਕਲ੍ਹ ਸੋਸ਼ਲ ਮੀਡੀਆ ਦਾ ਬੋਲਬਾਲਾ ਹੈ ਅਖਬਾਰ ਵਾਲੇ ਵੀ ਹੈ ਮੰਨ ਲਓ ਪ੍ਰਿੰਟ ਮੀਡੀਆ ਵੀ ਹੈ ਅਗਰ ਕੋਈ ਖਬਰ ਲਗਾਉਂਦੇ ਹੈ ਤਾਂ ਇਹਨਾਂ ਦੀ ਕੋਸ਼ਿਸ਼ ਹੀ ਹੁੰਦੀ ਹੈ ਕਿ ਸਰਕਾਰ ਦੇ ਅੰਟੀ ਕੋਈ ਖਬਰ ਨਾ ਲੱਗੇ ਕਿਸੇ ਵੀ ਤਰ੍ਹਾਂ ਨਾਲ ਇਹ ਫਿਰ ਪ੍ਰੈਸ਼ਰ ਪਾਉਂਦੇ ਹੈ ਵੀ ਇਹ ਖਬਰ ਨੂੰ ਡਿਲੀਟ ਕਰੋ ਜਾਂ ਇਹ ਖਬਰ ਲਗਾਓ ਇਹਨਾਂ ਅਗਰ ਲੱਗ ਦੇ ਤਾਂ ਫਿਰ ਬਾਏ ਦਬਾਅ ਪਾਇਆ ਜਾਂਦਾ ਹੈ ਕਿ ਅੱਗੇ ਤੁਸੀਂ ਨਹੀਂ ਲਗਾਓਗੇ ਇਹ ਸਾਰੀਆਂ ਗੱਲਾਂ ਸੀ ਬਹੁਤ ਟਾਈਮ ਤੋਂ ਡਿਸਕਸ ਹੋ ਰਹੀਆਂ ਸੀਗੀਆਂ ਇਹ ਗੱਲਾਂ ਦਾ ਇਹ ਸੋਲਵ ਕਰਨ ਵਾਸਤੇ ਅੱਜ ਮੀਟਿੰਗ ਹੋਈ ਹੈ ਤੇ ਆਸ਼ਵਾਸ਼ਣ ਦਿੱਤਾ ਗਿਆ ਹੈ ਸਾਰੇ ਪੱਤਰਕਾਰਾਂ ਨੂੰ ਵੀ ਨੈਕਸਟ ਟਾਈਮ ਅਫਸਰਾਂ ਨੂੰ ਮਿਲਾਂਗੇ ਜ਼ਿਲ੍ਹੇ ਪੱਤਰ ਦੇ ਅਗਰ ਕੋਈ ਵੀ ਛੋਟਾ ਅਧਿਕਾਰੀ ਐਸ ਐਚਓ ਹੈ ਡੀਐਸਪੀ ਹੈ ਐਸ ਡੀਐਮ ਹੈ ਅਗਰ ਕਿਸੇ ਪੱਤਰਕਾਰ ਨੂੰ ਦਬੰਦਾ ਭਾਵੇਂ ਉਹ ਲੀਡਰ ਹੀ ਹੈ ਕਿਸੇ ਵੀ ਪਾਰਟੀ ਤੋਂ ਲੀਡਰ ਹੈ ਪਿੰਡਾਂ ਚ ਕਵਰੇਜ ਕਰਨ ਜਾਂਦੇ ਆ ਵਿਕਾਸ ਵਾਸਤੇ ਥੋੜਾ ਰੁਪਏ ਫੰਡ ਕਰਦੇ ਦਾਅਵੇ ਕੀਤੇ ਜਾਂਦੇ ਆ ਪਰ ਦਰਸਤ ਤੇ ਕੁਝ ਨਹੀਂ ਹੁੰਦਾ ਉਹਨਾਂ ਦੀ ਜਦੋਂ ਵੀ ਬਣਾਣੇ ਆ ਵੀਡੀਓ ਬਣਾਣੇ ਆ ਜਾਂ ਉਹਨਾਂ ਦੀ ਆਪਾਂ ਖਬਰ ਛਾਪਦੇ ਆ ਪ੍ਰੈਸ਼ਰ ਪਾਇਆ ਜਾਂਦਾ ਬਹੁਤ ਜ਼ਿਆਦਾ ਵੀ ਖਬਰ ਨਾ ਛਾਪੋ ਐਸੇ ਵਾਸਤੇ ਵੀ ਕੋਈ ਵੀ ਲੀਡਰ ਕਿਸ ਨੂੰ ਤੰਗ ਕਰੂਗਾ ਪਰੇਸ਼ਾਨ ਕਰੂਗਾ ਦਾ ਉਹਦਾ ਡਟ ਕੇ ਵਿਰੋਧ ਕੀਤਾ ਜਾਊਗਾ ਤੇ ਉਹਦੀ ਆਵਾਜ਼ ਸੀਐਮ ਸਾਹਿਬ ਤੱਕ ਪਹੁੰਚਾਈ ਜਾਈ ਜੂਗੀ ਵੀ ਸਾਨੂੰ ਇਸ ਤਰ੍ਹਾਂ ਪਰੇਸ਼ਾਨ ਕੀਤਾ ਜਾਂਦਾ ਹੈ ਜੀ ਪਰ ਜਿਹੜੇ ਸੋਸ਼ਲ ਮੀਡੀਆ ਚਲਾਉਂਦੇ ਨੇ ਛੋਟੇ ਫੇਰਕੋਮ ਆਪਣੇ ادارے ਚਲਾ ਰਹੇ ਨੇ ਕਿ ਉਹਨਾਂ ਨੂੰ ਵੀ ਨਾਲੇ ਕਿ ਚਲੂ ਬਿਲਕੁਲ ਜੀ ਚਾਹੇ ਉਹ ਸੋਸ਼ਲ ਮੀਡੀਆ ਚਲਾ ਰਿਹਾ ਤੇ ਚਾਹੇ ਪ੍ਰਿੰਟ ਮੀਡੀਆ ਚਲਾ ਰਿਹਾ ਇਲੈਕਟ੍ਰੋਨਿਕ ਮੀਡੀਆ ਕਿਸ ਤਰ੍ਹਾਂ ਦਾ ਵੀ ਆ ਜੋ ਵੀ ਚਲਾ ਰਿਹਾ ਹਰੇਕ ਹੀ ਇਹ ਜਿਹੜਾ ਪੱਤਰਕਾਰ ਹੈ ਜਦੋਂ ਤਾਂ ਕੋਈ ਪ੍ਰੈਸ ਕਾਨਫਰੈਂਸ ਹੁੰਦੀ ਆ ਜਾਂ ਜਿਹੜੇ ਸਰਕਾਰੀ ਅਧਿਕਾਰੀ ਆ ਉਹਨਾਂ ਨੇ ਕੋਈ ਵੀ ਆਪਦੀ ਆ ਜਿਹੜੀ ਉਹ ਕੋਈ ਖਬਰ ਲਗਾਉਣੀ ਹੁੰਦੀ ਆ ਉਹ ਤਾਂ ਸੋਸ਼ਲ ਮੀਡੀਆ ਨੂੰ ਸੱਦ ਲੈਂਦੇ ਆ ਤੇ ਖਬਰ ਆ ਜਿਹੜੀ ਲਗਾਉਣ ਦੀ ਕੋਸ਼ਿਸ਼ ਕਰਦੇ ਆ ਜੇਕਰ ਉਸ ਟਾਈਮ ਉਹ ਪੱਤਰਕਾਰ ਹੈ ਤੇ ਫਿਰ ਜਦੋਂ ਕੋਈ ਵੀ ਕੰਮ ਪੈਂਦਾ ਤਾਂ ਫਿਰ ਉਦੋਂ ਵੀ ਉਹਨਾਂ ਨੂੰ ਬਾਈਟ ਦੇਣੀ ਵੀ ਆ ਉਹਨਾਂ ਦਾ ਉਹਨਾਂ ਦਾ ਹੱਕ ਬੰਦਾ ਕਿ ਉਹਨਾਂ ਨੂੰ ਬਾਈਟ ਦਿੱਤੀ ਜਾਏ ਫਿਰ ਉਦੋਂ ਵੀ ਉਹ ਪੱਤਰਕਾਰ ਆ ਜਾਂ ਤਾਂ ਫਿਰ ਡਿਸਟ੍ਰਿਕਟ ਲੈਵਲ ਦਾ ਇੱਕ ਮਤਾ ਪਾਸ ਕਰਕੇ ਦੱਸਣ ਕੌਣ ਪੱਤਰਕਾਰ ਆ ਤੇ ਕੌਣ ਪੱਤਰਕਾਰ ਨਹੀਂ ਪਰ ਐਵੇਂ ਨਹੀਂ ਚੱਲੂਗਾ ਤੇ ਜਦੋਂ ਤਾਂ ਉਹਨਾਂ ਨੂੰ ਜ਼ਰੂਰਤਾ ਤੇ ਉਦੋਂ ਤਾਂ ਸੋਸ਼ਲ ਮੀਡੀਆ ਵਾਲੇ ਪੱਤਰਕਾਰ ਜਦੋਂ ਉਹਨਾਂ ਦੀ ਜ਼ਰੂਰਤ ਖਤਮ ਹੋ ਗਈ ਆ ਯੂਥ ਫੋਰ ਜਿਹੜਾ ਹੋਊਗਾ ਉਹਦਾ ਇੱਕ ਅੱਜ ਡਿਸਟ੍ਰਿਕਟ ਲੈਵਲ ਦੀ ਆ ਇੱਕ ਡਿਸਟ੍ਰਿਕਟ ਪੱਧਰੀ ਆ ਜਿਹੜੀ ਉਹ ਇੱਕ ਸੰਸਥਾ ਜਿਹੜੀ ਉਹ ਬਣਾਈ ਗਈ ਆ ਪੱਤਰਕਾਰਾਂ ਦਾ ਸੰਗਠਨ ਜਿਹੜਾ ਇਕੱਠਾ ਆ ਉਸ ਦੇ ਸੰਬੰਧ ਦੇ ਵਿੱਚ ਸਾਰੇ ਜਗ੍ਹਾ ਤੋਂ ਜਿਹੜੇ ਪੱਤਰਕਾਰ ਜਿਹੜੇ ਉਹ ਲੈ ਗਏ ਆ ਪਰ ਉਸ ਤੇ ਹਸ ਮੁਤਾਬਕਾ ਜਦੋਂ ਕਿਸੇ ਵੀ ਪੱਤਰਕਾਰ ਨੂੰ ਕੋਈ ਇਸ ਤਰ੍ਹਾਂ ਦੀ ਸਮੱਸਿਆ ਆਊਗੀ ਤਾਂ ਉਹਦਾ ਪੂਰਜੋਰਾ ਜਿਹੜਾ ਵਿਰੋਧ ਕੀਤਾ ਜਾਵੇਗਾ ਵੱਲੋਂ ਜਿਨ੍ਹਾਂ ਪਰਦੇ ਪੱਤਰਕਾਰ ਨੂੰ ਨਜ਼ਰਅੰਦਾਜ਼ ਕੀਤੇ ਜਾਣ ਕਾਰਨ ਅੱਜ ਸੜਾਈ ਇਕੱਠ ਹੋਇਆ ਬਹੁਤ ਕੁ ਮਚਾਈ ਘਟੋ ਹੈ ਅੱਜ ਦੇ ਐਸੇ ਇਕੱਠ ਦੇ ਵਿੱਚ ਇੱਕ ਚੀਜ਼ ਵਿਚਾਰੀ ਗਈ ਕਿ ਕਿਉਂ ਨਾ ਕਿ ਮੂਵਮੈਂਟ ਅਗੇਸਟ ਕ腐ਨ ਸਰਕਾਰੀ ਦਫਤਰਾਂ 'ਚ ਇਹ ਸ਼ੁਰੂ ਕੀਤੀ ਜਾਵੇ ਪ੍ਰਸ਼ਾਸਨ ਦੇ ਕੰਮਾਂ 'ਚ ਕਿੰਨੀ ਕੋਤਾਹੀ ਹੋ ਰਹੀ ਹੈ ਐਸ ਨੂੰ ਅਜਰ ਅੰਦਾਜ਼ ਨਹੀਂ ਕਰਾਂਗੇ ਅੱਗੇ ਤੋਰ ਦੀ ਖੱਚਾਂ ਲਾਂਗੇ ਸੀਐਮ ਸਾਹਿਬ ਫਾਇਲ ਕਾ ਰਹੇ ਨੇ ਸੀਐਮ ਸਾਹਿਬ ਨੂੰ ਅਸੀਂ ਮਨਮਾਨੀ ਕਰਨ ਵਾਲੇ ਅਸਰਾਂ ਦੀ ਦਿੱਖ ਦੇਵਾਂਗੇ ਤੇ ਕਾਰਵਾਈ ਦੀ ਮੰਗ ਕਰਾਂਗੇ